Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। ਸੋ Sarab Dharam News channel 'ਚ ਅੱਜ ਟੀਮ ਪਹੁੰਚੀ ਹੈ ਜੀ ਪਿੰਡ ਭਾਮ, ਜ਼ਿਲ੍ਹਾ Hoshiarpur ਵਿਖੇ, ਜਿੱਥੇ ਕਿ ਡੇਰਾ ਬਾਬਾ dudadari ਸਥਾਨ ਤੇ ਬ੍ਰਹਮਲੀਨ ਸੰਤ 108 ਪੂਰਨ ਦਾਸ ਜੀ, ਬ੍ਰਹਮਲੀਨ 108 ਸੰਤ ਗਰੀਬ ਦਾਸ ਜੀ, ਸੰਤ ਬੂਟਾ ਦਾਸ ਜੀ, ਸੰਤ ਨਰੈਣ ਦਾਸ ਜੀ, ਸੰਤ ਸ਼ਰਨ ਦਾਸ ਜੀ, ਸੰਤ ਸੰਤੋਖ ਦਾਸ ਜੀ, ਸੰਤ ਜਗੀਰ ਦਾਸ ਜੀ ਤੇ ਸੰਤ ਪੂਰਨ ਦਾਸ ਜੀ, ਸੰਤ ਜਾਗਰ ਦਾਸ ਜੀ, ਸੰਤ ਧਿਆਨ ਦਾਸ ਜੀ, ਸੰਤ ਗਰੀਬ ਦਾਸ ਜੀ, ਸੰਤ ਪ੍ਰੀਤਮ ਦਾਸ ਜੀ ਦੇ ਸਥਾਨਾਂ ਤੇ ਸਾਲਾਨਾ ਕੰਜਕਾਂ ਦਾ ਮੇਲਾ ਬਹੁਤ ਹੀ ਸ਼ਰਧਾ ਪੂਰਵਕ 31 ਮਈ 2025 ਨੂੰ ਬਲਜੀਤ ਸਿੰਘ ਪ੍ਰਧਾਨ, ਸੁਖਵਿੰਦਰ ਰਾਮ ਮੀਤ ਪ੍ਰਧਾਨ, ਸੋਹਣ ਲਾਲ ਜਨਰਲ ਸਕੱਤਰ, ਗੁਰਨਾਮ ਸਿੰਘ ਜਨਰਲ ਸਕੱਤਰ, ਪ੍ਰੀਤਮ ਸਿੰਘ ਜਨਰਲ ਸਕੱਤਰ, ਅਮਰਜੀਤ ਸਿੰਘ ਖਜ਼ਾਨਚੀ, ਰਾਮ ਆਸਰਾ ਉਪ ਖਜ਼ਾਨਚੀ, ਸੋਢੀ ਰਾਮ ਪ੍ਰੈਸ ਸਕੱਤਰ, ਜਸਵਿੰਦਰਪਾਲ ਪ੍ਰੈਸ ਸਕੱਤਰ, ਪਿੰਕਾ ਸਲਾਹਕਾਰ, ਸੰਤੋਖ ਸਿੰਘ ਸਲਾਹਕਾਰ, ਜੋਗਿੰਦਰਪਾਲ ਸਲਾਹਕਾਰ ਤੇ ਸਟੇਜ ਸਕੱਤਰ ਬਲਜੀਤ ਸਿੰਘ ਸਮੂਹ ਕਮੇਟੀ ਦੇਖ ਰੇਖ ਹੇਠ ਬਹੁਤ ਹੀ ਸ਼ਰਧਾ ਪੂਰਵਕ ਕਰਵਾਇਆ ਜਾ ਰਿਹਾ ਹੈ। ਸੋ ਆਹ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਡੇਰਾ ਬਾਬਾ dudadari ਸਥਾਨ ਦੀਆਂ। ਸੋ ਇਹ ਸਥਾਨ ਪਿੰਡ ਭਾਮ, ਜ਼ਿਲ੍ਹਾ Hoshiarpur ਵਿਖੇ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ, ਸੋ ਕੰਜਕਾਂ ਦਾ ਸਾਲਾਨਾ ਜੋੜ ਮੇਲਾ ਬਹੁਤ ਹੀ ਸ਼ਰਧਾ ਪੂਰਵਕ ਕਰਵਾਇਆ ਜਾ ਰਿਹਾ ਹੈ। ਸੋ ਤੁਹਾਨੂੰ ਦਿਖਾਉਂਦੇ ਹਾਂ ਸਥਾਨ ਦੀਆਂ ਕੁਝ ਲਾਈਵ ਤਸਵੀਰਾਂ। ਸੋ ਜਿੱਥੇ ਸੰਤਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਸੋ ਸਮਾਗਮ ਕਰਵਾਏ ਜਾਂਦੇ ਆ। ਇਹ ਹੈ ਸਥਾਨ ਸੰਤ ਬਾਬਾ ਬੂਟਾ ਦਾਸ ਜੀ ਤੇ ਸੰਤ ਬਾਬਾ ਨਰੈਣ ਦਾਸ ਜੀ। ਤੇ ਸੰਤ ਬਾਬਾ ਸਰਵਨ ਦਾਸ ਜੀ ਦਾ ਸਥਾਨ।
ਸੋ ਸਾਰੇ ਸਥਾਨ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਸੋ ਸੰਤ ਬਾਬਾ ਸੰਤੋਖ ਦਾਸ ਜੀ। ਸੋ ਇਹ ਸਥਾਨ ਹੈ ਜਿੱਥੇ ਸੰਤਾਂ ਮਹਾਂਪੁਰਸ਼ਾਂ ਨੇ ਤਪੱਸਿਆ ਕੀਤੀ। ਸੰਤ ਬਾਬਾ ਜਗੀਰ ਦਾਸ ਜੀ। ਸੰਤ ਬਾਬਾ ਪੂਰਨ ਦਾਸ ਜੀ। ਸੋ ਇਹ ਸਥਾਨ ਜੀ ਸੰਤ ਬਾਬਾ ਜਾਗਰ ਦਾਸ ਜੀ। ਸੋ ਸੰਤ ਬਾਬਾ ਧਿਆਨ ਦਾਸ ਜੀ, ਸੰਤ ਬਾਬਾ ਧਿਆਨ ਦਾਸ ਜੀ। ਤੇ ਇੱਧਰ ਸਥਾਨ ਨਾਲ ਬਣੇ ਹੋਏ ਜੀ ਸੰਤ ਬਾਬਾ ਗਰੀਬਦਾਸ ਜੀ। ਸੋ Sarab Dharam News ਚੈਨਲ ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਜੀ। ਸੰਤ ਬਾਬਾ ਪ੍ਰੀਤਮ ਦਾਸ ਜੀ। ਸੋ ਇੱਧਰ ਧੂਣਾ ਸਾਹਿਬ ਬਣਿਆ ਹੋਇਆ ਜੀ। ਜੀ ਸੰਗਤਾਂ ਵੱਲੋਂ ਤਿਆਰੀਆਂ ਚੱਲ ਰਹੀਆਂ। ਸੋ ਇਸ ਸਥਾਨ ਦੀ ਸਫਾਈ ਕੀਤੀ ਜਾ ਰਹੀ ਹੈ। ਸੋ ਬੀਬੀਆਂ ਭੈਣਾਂ ਵੱਲੋਂ, ਵੀਰਾਂ ਬਜ਼ੁਰਗਾਂ ਵੱਲੋਂ। ਸੋ ਜੀ ਸਾਰਾ ਸਮਾਗਮ ਬਲਜੀਤ ਸਿੰਘ ਪ੍ਰਧਾਨ, ਸੁਖਵਿੰਦਰ ਰਾਮ ਮੀਤ ਪ੍ਰਧਾਨ, ਸੋਹਣ ਲਾਲ ਜਨਰਲ ਸਕੱਤਰ, ਗੁਰਨਾਮ ਸਿੰਘ ਜਨਰਲ ਸਕੱਤਰ, ਪ੍ਰੀਤਮ ਸਿੰਘ ਜਨਰਲ ਸਕੱਤਰ, ਅਮਰਜੀਤ ਸਿੰਘ ਖਜ਼ਾਨਚੀ, ਸੁਰਾਮ ਆਸਰਾ ਉਪ ਖਜ਼ਾਨਚੀ, ਸੋਢੀ ਰਾਮ ਪ੍ਰੈਸ ਸਕੱਤਰ, ਜਸਵਿੰਦਰਪਾਲ ਪ੍ਰੈਸ ਸਕੱਤਰ, ਪਿੰਕਾ ਸਲਾਹਕਾਰ, ਸੰਤੋਖ ਸਿੰਘ ਸਲਾਹਕਾਰ, ਜੋਗਿੰਦਰਪਾਲ ਸਲਾਹਕਾਰ, ਬਲਵੀਰ ਸਿੰਘ ਸਟੇਜ ਸਕੱਤਰ। ਸੋ ਸਮੂਹ ਕਮੇਟੀ ਦੇਖ ਰੇਖ ਸਮਾਗਮ ਕਰਵਾਏ ਜਾ ਰਹੇ ਆ। ਸੋ ਕਿਸੇ ਨੇ ਵੀ ਇਸ ਪ੍ਰੋਗਰਾਮ ਦੀ ਹੋਰ ਵੀ ਕੋਈ ਜਾਣਕਾਰੀ ਲੈਣੀ ਹੈ, ਸੋ ਬਲਜੀਤ ਸਿੰਘ ਪ੍ਰਧਾਨ, ਸੋ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ, 94784 92730। ਸੋ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਸੋ ਆਓ ਤੁਹਾਨੂੰ ਇੱਧਰ ਵੀ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਇਸ ਸਥਾਨ ਦੀਆਂ। ਸੰਤ ਬਾਬਾ ਪੂਰਨ ਦਾਸ ਜੀ, ਸੰਤ ਬਾਬਾ ਗਰੀਬ ਦਾਸ ਜੀ, ਸੋ ਸਥਾਨ ਬਣੇ ਹੋਏ ਨੇ।
ਸੋ ਬ੍ਰਹਮਲੀਨ 108 ਸੰਤ ਬਾਬਾ ਪੂਰਨ ਦਾਸ ਜੀ dudadari ਪੌਣਾਹਾਰੀ ਡੇਰਾ ਭਾਮ। ਸੋ ਕਹਿੰਦੇ ਨੇ ਦਾਤਾ ਤੇ ਭਗਤ ਸੂਰਮੇ ਜਿਉਂਦੇ ਜਗ ਰਹਿੰਦੇ ਨੇ, ਮੜੀਆਂ ਤੇ ਮੇਲੇ ਲੱਗਦੇ ਲੋਕੀ ਨਾਂ ਲੈਂਦੇ ਨੇ। ਸੋ ਨਾਂ ਕਿਹਨਾਂ ਲੋਕਾਂ ਦਾ ਲਿਆ ਜਾਂਦਾ ਜੋ ਚੰਗੇ ਕਰਮ ਕਰਦੇ ਨੇ, ਸੋ ਸੰਗਤ ਨੂੰ ਸੱਚ ਦਾ ਰਾਹ ਦਿਖਾਉਂਦੇ ਨੇ ਤੇ ਲੋੜਵੰਦਾਂ ਦੀ ਸੇਵਾ ਕਰਦੇ ਨੇ। ਸੋ ਇਹ ਸਥਾਨ ਬਣੇ ਹੋਏ ਜੀ। ਸੋ 30 ਤਰੀਕ ਨੂੰ ਰਾਤ ਦਾ ਪ੍ਰੋਗਰਾਮ ਵੀ ਹੋਵੇਗਾ, ਜਿਸ ਵਿੱਚ ਸੰਤ ਮਹਾਪੁਰਸ਼ ਕਥਾ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ। ਇਸ ਸਥਾਨ ਤੇ ਸੋ ਸੇਵਾਦਾਰ ਲਗਾਤਾਰ ਸੇਵਾ ਕਰ ਰਹੇ ਨੇ। ਸੋ ਬਾਕੀ ਪ੍ਰਬੰਧਕ ਵੀ ਸੇਵਾ ਵਿੱਚ ਲੱਗੇ ਹੋਏ ਨੇ, ਜੋ 30 ਤੇ 31 ਮਈ ਨੂੰ ਪ੍ਰੋਗਰਾਮ ਕਰਵਾਇਆ ਜਾਵੇਗਾ। ਸੋ ਇਸ ਪ੍ਰੋਗਰਾਮ ਬਾਰੇ ਸੋ ਜੀ ਸਮੂਹ ਸੰਗਤਾਂ ਨੂੰ ਪ੍ਰਬੰਧਕਾਂ ਵੱਲੋਂ ਅਪੀਲ ਆ ਵੀ ਹੁੰਮ ਹੁਮਾ ਕੇ ਇਸ ਸਥਾਨ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ ਆ। ਸੋ ਜੀ ਹਲਟੀ ਬਾਬਾ ਜੀ ਦੀ। ਸੋ ਪੁਰਾਣੇ ਸਮਾਂ ਦੇ ਵਿੱਚ ਜੀ ਇਹ ਹਲਟੀਆਂ ਚੱਲਦੀਆਂ ਹੁੰਦੀਆਂ ਸੀ, ਟਿੰਡਾਂ ਦੇ ਨਾਲ ਪਾਣੀ ਭਰਿਆ ਜਾਂਦਾ ਸੀ ਖੂਹ ਦੇ ਵਿੱਚੋਂ। ਸੋ ਜੀ ਇਸ ਸਥਾਨ ਤੇ 31 ਤਰੀਕ ਨੂੰ ਜੋ ਸਮਾਗਮ ਕਰਵਾਇਆ ਜਾ ਰਿਹਾ।
ਹਮਾਰੀ ਜੀਉ ਪਿੰਡ ਸਭ ਤੇਰਾ, ਕਹਾ ਸਤਿਗੁਰ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੇ ਮੇਰਾ। ਰਾਮ ਝਰੋਖੇ ਬੈਠ ਕੇ ਮੇਰਾ ਮਨ ਮਾਹੀ, ਸਤਿਗੁਰ ਚਰਨੀ ਲੱਗਿਆ ਕਮੀ ਰਹੇ ਨ ਕਾਈ। ਸਿਰ ਧੁਲਾਇਆ ਉਦਰ ਸਮਾਣਾ, ਤਾਂ ਤੈਨੂੰ ਕਿਨ ਰੱਖਿਆ, ਗਗਨ ਮੰਡਲ ਸੇ ਬਾਹਰ ਆਇਆ, ਤੇਰਾ ਗੋਬਿੰਦ ਸੈਂਕਟ ਕਟਿਆ। ਸੀਤਲ ਗਹਿਲੇ ਸੂਰਦਾਸ ਚਿਤ ਹਰ ਚਰਨਾਂ ਵਿੱਚ ਰੱਖਿਆ, ਗੁਰੂ ਹਮਾਰਾ ਲਾਲ ਦਾਸ ਜੀ ਦਾ ਤਕਮਾ ਦਾਮਨ ਥਕਿਆ। ਕਿਨ ਲਿਖਿਆ ਕਿਨ ਪਾਇਆ ਜੀ ਹਰ ਨਾਮ ਤੁਮਾਰਾ, ਨਾਮ ਪਦਾਰਥ ਬਖਸ਼ਣਾ ਸੱਚੇ ਕਰਤਾਰਾ, ਅੰਦਰ ਭਰਿਆ ਮਾਵਲੇ ਸਤਿਗੁਰ ਬਖਸ਼ਣ ਹਾਰਾ।
ਬਾਕੀ ਜੋ ਜੀ ਕੰਜਕਾਂ ਦਾ ਸਾਲਾਨਾ ਜੋੜ ਮੇਲਾ ਪਿੰਡ ਭਾਮ, ਜ਼ਿਲ੍ਹਾ Hoshiarpur ਵਿੱਚ ਕਰਵਾਇਆ ਜਾ ਰਿਹਾ ਸੋ 31 ਮਈ 2025 ਨੂੰ। ਸੋ ਇਸ ਕੰਜਕਾਂ ਦੇ ਮੇਲੇ ਬਾਰੇ ਅਸੀਂ ਬਾਕੀ ਜਾਣਕਾਰੀ ਲਵਾਂਗੇ ਪ੍ਰਧਾਨ ਬਲਜੀਤ ਸਿੰਘ ਸੋਨੂ ਜੀ ਪਾਸੋਂ। ਸੋ ਗੱਲਬਾਤ ਕਰਾਂਗੇ ਪ੍ਰਧਾਨ ਬਲਜੀਤ ਸਿੰਘ ਸੋਨੂ ਜੀ ਨਾਲ। ਸੋ ਜਾਣਕਾਰੀ ਲੈਂਦੇ ਹਾਂ ਇਸ ਮੌਕੇ ਕਿਹੜੇ ਸੰਤ ਮਹਾਂਪੁਰਸ਼, ਕੀਰਤਨੀ ਜਥੇ ਇਸ ਸਮਾਗਮ ਵਿੱਚ ਹਾਜ਼ਰੀ ਭਰਨਗੇ। ਸੋ ਤੁਸੀਂ ਦੇਖਦੇ ਰਹੋ Sarab Dharam News ਚੈਨਲ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲਾ ਚੈਨਲ ਹੈ ਜੀ ਇਹ। ਸੋ ਸਭ ਵੱਧ ਤੋਂ ਵੱਧ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸੋ ਦੇਖਦੇ ਰਹੋ Sarab Dharam News channel, master Mohan Singh ਡਾਂਡੀਆਂ ਦੇ ਨਾਲ। ਧੰਨਵਾਦ ਜੀ। ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਪ੍ਰਧਾਨ ਜੀ, ਜੋ ਪਿੰਡ ਭਾਮ, ਜ਼ਿਲ੍ਹਾ Hoshiarpur ਦੇ ਵਿੱਚ ਕੰਜਕਾਂ ਦਾ ਮੇਲਾ ਕਰਵਾਇਆ ਜਾ ਰਿਹਾ ਹੈ, ਸੋ ਇਹ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਕਰਵਾਇਆ ਜਾ ਰਿਹਾ ਹੈ?
ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਸੰਤਾਂ ਦੀ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਪਿੰਡ ਭਾਮ dudadari ਡੇਰੇ, ਜ਼ਿਲ੍ਹਾ Hoshiarpur, ਕੰਜਕਾਂ ਦਾ ਮੇਲਾ ਹਰ ਸਾਲ ਦੀ ਤਰ੍ਹਾਂ 31 ਮਈ ਦਿਨ ਸ਼ਨੀਵਾਰ ਨੂੰ ਮਨਾਇਆ ਜਾ ਰਿਹਾ ਜੀ। ਸਾਰੀ ਸੰਗਤ ਦੇ ਹੱਥ ਜੋੜ ਕੇ ਚਰਨਾਂ 'ਚ ਬੇਨਤੀ ਆ ਕਿ ਸਾਰੀ ਸੰਗਤ ਨੇ ਜ਼ਰੂਰ ਪਹੁੰਚਣਾ, ਆਪਣੀ ਜ਼ਿੰਦਗੀ ਦਾ ਲਾਹਾ ਲੈਣਾ। ਪਹੁੰਚ ਰਹੇ ਆ ਸਾਈਂ ਬਾਬਾ ਜੀਤੀ ਸ਼ਾਹ ਜੀ ਰੌਜ਼ਾ ਸ਼ਰੀਫ ਭਾਮ, 108 ਸੰਤ ਬਾਬਾ ਮੇਜਰ ਸਿੰਘ ਜੀ ਹੱਲੂਵਾਲ ਤੋਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਕੇ ਆਪਣੇ ਜ਼ਿੰਦਗੀ ਦੇ ਲਾਹੇ ਲੈਣੇ ਆ ਜੀ। ਆਪਾਂ ਕਮੇਟੀ ਵੱਲੋਂ ਹੱਥ ਜੋੜ ਕੇ ਬੇਨਤੀ ਕਰਦੇ ਆ, ਸਾਰੀ ਸੰਗਤ ਨੇ 31 ਮਈ ਦਿਨ ਸ਼ਨੀਵਾਰ ਨੂੰ ਕੰਜਕਾਂ ਦਾ ਮੇਲਾ ਪਿੰਡ ਭਾਮ, ਜ਼ਿਲ੍ਹਾ Hoshiarpur ਵਿੱਚ ਮਨਾਇਆ ਜਾਂਦਾ ਜੀ। ਸਾਰੀ ਸੰਗਤ ਨੇ ਜ਼ਰੂਰ ਪਹੁੰਚਣਾ ਜੀ।
ਇਹ ਪ੍ਰਧਾਨ ਜੀ, ਇਸ ਮੌਕੇ ਕਿਹੜੇ ਕਿਹੜੇ ਕੀਰਤਨੀ ਜਥੇ ਆ ਰਹੇ ਜੀ?
ਬਾਬਾ ਸਤਨਾਮ ਸਿੰਘ ਜੀ ਰਾਪਰ ਬੱਲਾ ਤੋਂ ਪਹੁੰਚ ਰਹੇ ਆ ਜੀ ਆਪਣੇ ਕੀਰਤਨ ਜਥੇ।
ਸੋ ਪ੍ਰਧਾਨ ਜੀ, ਜਿਹੜੇ ਇੱਥੇ ਸਮਾਗਮ ਕਰਵਾਏ ਜਾਂਦੇ ਆ, ਸੋ ਮੈਨੂੰ ਲੱਗਦਾ ਤਿੰਨ ਚਾਰ ਮੇਲੇ ਇੱਥੇ ਕਰਵਾਏ ਜਾਂਦੇ ਆ ਸੋ ਇਹ ਕਿਸ ਮਨੋਰਥ ਨਾਲ ਕਰਵਾਏ ਜਾਂਦੇ ਜੀ?
ਜੀ। ਇਹ ਜਿਸ ਤਰ੍ਹਾਂ ਚੱਲਦਾ ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ ਸਾਲ ਦੇ ਤਿੰਨ ਮੇਲੇ ਹੁੰਦੇ ਆ ਜੀ। ਇਹ ਮਹਾਂਪੁਰਸ਼ਾਂ ਇਸ ਨਗਰ ਤੇ ਕਿਰਪਾ ਕੀਤੀ ਹੋਆ, ਸੰਗਤ ਤੇ ਵੀ, ਬੱਚਿਆਂ ਤੇ ਵੀ, ਵੀ ਬੱਚੇ ਮਾੜੀ ਸੰਗਤ ਤੋਂ ਦੂਰ ਰਹਿਣ, ਨਸ਼ਿਆਂ ਤੋਂ ਦੂਰ ਰਹਿਣ। ਇਸ ਕਰਕੇ ਬਹੁਤ ਹੀ ਮਾਨਯੋਗ ਸਾਰੇ ਹੀ ਸੰਤ ਮਹਾਂਪੁਰਸ਼ ਸੰਗਤ ਇੱਥੇ ਪਹੁੰਚਦੀ ਆ ਜੀ, ਆਪਣੇ ਆਪਣੇ ਵਿਚਾਰ ਸਾਂਝੀ ਕਰਦੇ ਆ ਜੀ। ਅਸੀਂ ਵੀ ਕਮੇਟੀ ਵੱਲੋਂ ਬੱਚਿਆਂ ਨੂੰ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦੇ ਆ ਵੀ ਇਸ ਡੇਰੇ ਦੇ ਸੰਤਾਂ ਦੇ ਮਹਾਂਪੁਰਸ਼ਾਂ ਦੇ ਨਗਰ 'ਚ ਲੈ ਕੇ ਆਓ, ਵੱਧ ਤੋਂ ਵੱਧ ਇਸ ਨਵੀਂ ਪੀੜ੍ਹੀ ਨੂੰ ਜਾਗਦਾਨ ਕਰਾਉਂਦੇ ਆ ਜੀ, ਨਸ਼ਿਆਂ ਤੋਂ ਦੂਰ ਰਹਿਣ।
ਸੋ ਪ੍ਰਧਾਨ ਜੀ, 30 ਤਰੀਕ ਨੂੰ ਰਾਤ ਦਾ ਸਮਾਗਮ ਵੀ ਹੈ ਜੀ?
ਰੀਤ 30 ਤਰੀਕ ਨੂੰ ਸਰ ਜੀ, ਤੇ ਇਸ ਤਰ੍ਹਾਂ ਵੀ ਜਿਸ ਤਰ੍ਹਾਂ ਥੋੜਾ ਜਿਹਾ ਪਿੱਛੇ ਮਾਹੌਲ ਖਰਾਬ ਹੋ ਗਿਆ ਸੀ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਅਸੀਂ 30 ਤਰੀਕ ਨੂੰ ਵੀ ਥੋੜਾ ਕਰਾ ਰਹੇ ਆ ਜੀ, ਤੇ 31 ਤਰੀਕ ਦਿਨ ਦਾ ਸਾਰਾ ਦਿਨ ਚੱਲੂਗਾ ਜੀ। ਸੰਗਤ ਦੇ ਸਹਿਯੋਗ ਦੇ ਨਾਲ ਚੱਲਦਾ, NRI ਵੀਰਾਂ ਦੇ ਭਰਾਵਾਂ ਦੇ ਨਾਲ ਚੱਲਦਾ ਹੈਗਾ। ਮਹਾਂਪੁਰਸ਼ NRI ਭਰਾਵਾਂ ਤੇ ਹੀ ਮਿਹਰ ਭਰਿਆ ਹੱਥ ਰੱਖਣ, ਜਿੱਥੇ ਤੇ ਬੈਠੀ ਹੈ ਸਾਰੀ ਸੰਗਤ ਕਿਰਪਾ ਕਰਨ। ਸਰਬਜੋਤ ਚੈਨਲ ਦਾ ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ। ਹਰ ਸਾਲ ਦੀ ਤਰ੍ਹਾਂ ਹਰ ਇੱਕ ਮੇਲੇ ਤੇ ਪਹੁੰਚ ਕੇ ਬਹੁਤ ਵਿਦੇਸ਼ਾਂ ਦੇ ਵਿੱਚ ਪਾਏ ਪਾਏ ਤੇ ਇਹ ਆਪਣੀ ਨਿਊਜ਼ ਜੋ ਖਬਰ ਲਾਉਂਦੇ ਆ ਤੇ ਪਹੁੰਚਦੀ ਆ। ਅਸੀਂ ਬਹੁਤ ਤਹਿ ਦਿਲੋਂ ਕਮੇਟੀ ਵੱਲੋਂ ਧੰਨਵਾਦ ਕਰਦੇ ਆ ਜੀ ਚੈਨਲ ਦਾ।
ਧੰਨਵਾਦ ਜੀ।